ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਦੋ ਨੀਡਲ ਵਰਕ ਦੇ ਸੂਟ ਬਹੁਤ ਹੀ ਪਿਆਰੇ ਜੋ ਕਿ ਵਰਕ ਹੋ ਕੇ ਆਪਣੇ ਕੋਲੇ ਆਏ ਨੇ ਤੇ ਇਹ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਲਓ ਜੀ, ਕੱਲ੍ਹ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਗਈ ਸੀ ਤੇ ਇਸ ਲਈ ਆਪਾਂ ਇਹ ਸੂਟ ਤੇ ਨਹੀਂ ਵਿੱਚ ਵੀਡੀਓ ਐਡ ਕੀਤੀ ਸੀ। ਲਓ ਜੀ, ਇਹ ਸੂਟ ਆਪਣਾ ਜਿਹੜਾ ਵਰਕ ਤੇ ਹਲੇ ਲੱਗਿਆ ਹੋਇਆ, ਇਹਦੀ ਬਾਂਹ ਜਿਹੜੀ ਰਹਿੰਦੀ ਹੈ ਤੇ ਬਾਕੀ ਆਪਾਂ ਪ੍ਰੋਪਰ ਤੁਹਾਨੂੰ ਇਹ ਸੂਟ ਦਿਖਾ ਚੁੱਕੇ ਆ। ਤੇ ਚਲੋ ਜੀ, ਅੱਜ ਆਪਾਂ ਇਹ ਦੋ ਪਿਆਰੇ ਜਿਹੇ ਸੂਟ ਆ ਜਿਹੜੇ ਕਿ ਆਪਣੀ ਮਾਂ ਬੇਟੀ ਦੇ ਸੂਟ ਇੱਕੋ ਜਿਹੇ ਸਟੱਫ ਦੇ ਤੇ ਇੱਕੋ ਜਿਹੇ ਡਿਜ਼ਾਈਨ ਦੇ ਆਪਾਂ ਤਿਆਰ ਕਰਵਾ ਕੇ ਉਹਨਾਂ ਨੂੰ ਭੇਜ ਰਹੇ ਹਾਂ। ਤੇ ਚਲੋ ਜੀ, ਜੇ ਵਰਕ ਵਧੀਆ ਲੱਗਦਾ ਹੁੰਦਾ, ਕਿਉਂਕਿ ਨੀਡਲ ਵਰਕ ਦਾ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਟਰੈਂਡ ਹੋਇਆ ਪਿਆ, ਕਿਉਂਕਿ ਜਿੰਨੇ ਕੁ ਸੂਟ ਮਸ਼ੀਨ ਵਰਕ ਦੇ ਜਾ ਰਹੇ ਆ, ਓਨਾ ਕੁ ਸੂਟ ਹੀ ਆਪਣੇ ਨੀਡਲ ਵਰਕ ਦੇ ਨਾਲ ਨਾਲ ਬਣ ਕੇ ਜਾ ਰਹੇ ਨੇ। ਤੇ ਲਓ ਜੀ, ਜਿੰਨੀ ਕੁ ਸੋਹਣੀ ਭੈਣਾਂ ਦੀ ਚੁਆਇਸ ਹੁੰਦੀ ਹੈ, ਉਸ ਤਰ੍ਹਾਂ ਦਾ ਸੂਟ ਜਿਹੜਾ ਬਣਾ ਕੇ ਦੇਣ ਦੀ ਕੋਸ਼ਿਸ਼ ਹੁੰਦੀ ਹੈ ਵੀ ਜਿੱਦਾਂ ਦਾ ਤੁਸੀਂ ਵਰਕ ਸਾਨੂੰ ਵੇਖੋ ਫੋਟੋ ਭੇਜ ਦਿਓ ਹਨਾ, ਤੇ ਆਪਣੀਆਂ ਕੁੜੀਆਂ ਉਸ ਤਰ੍ਹਾਂ ਟਰੇਸ ਕਰਕੇ ਦੇਖੋ ਜਿਹੜੇ ਸੂਟ ਉੱਦਾਂ ਹੀ ਸੇਮ ਰੈਡੀ ਕਰਦੀਆਂ ਨੇ ਹਨਾ। ਆਪਾਂ ਨੂੰ ਜਿਹੜੇ ਆਪਣੇ ਕਸਟਮਰ ਨੇ ਇਹ ਸੂਟ ਰੈਡੀ ਕਰਵਾਏ ਆ ਤੇ ਉਹਨਾਂ ਨੇ ਇਹ ਸੇਮ ਫਲਾਵਰ ਆਪਾਂ ਨੂੰ ਜਿਹੜੀ ਇੱਕ ਪਿੱਕ ਭੇਜੀ ਸੀ ਵੀ ਇੱਦਾਂ ਦਾ ਫਲਾਵਰ ਬਣਾ ਕੇ ਜਿਹੜੇ ਇਹ ਸੂਟ ਤਿਆਰ ਕਰਨੇ ਨੇ ਦੋਨਾਂ ਮਾਂ ਬੇਟੀ ਦੇ। ਤੇ ਚਲੋ ਜੀ, ਦੋਨੋਂ ਸੂਟ ਆਪਣੇ ਕੋਲੇ ਅੱਜ ਆ ਚੁੱਕੇ ਨੇ ਤੇ ਆਪਾਂ ਤੁਹਾਨੂੰ ਇਹ ਸੂਟ ਦਿਖਾਉਣੇ ਆ ਵੀ ਇਹ ਸੂਟ ਜਿਹੜੇ ਕਿੱਦਾਂ ਬਣ ਕੇ ਤਿਆਰ ਹੋਏ ਨੇ। ਲਓ ਜੀ, ਤੁਸੀਂ ਵੀ ਆਪਣੇ ਜਿਹੜੇ ਦੇਖੋ ਇਹ ਰਾਮਟੈਕਸ ਕਾਟਨ ਦੇ ਉੱਪਰ ਜਿਹੜੇ ਆਪਾਂ ਤਿਆਰ ਕੀਤੇ ਨੇ। ਲਓ ਜੀ, ਜੇ ਆਪਾਂ ਵਰਕ ਚੰਗਾ ਕਰਾਉਣਾ ਤੇ ਇਹਦੇ ਲਈ ਆਪਾਂ ਨੂੰ ਮੇਨ ਗੱਲ ਜ਼ਰੂਰੀ ਹੁੰਦੀ ਹੈ ਵੀ ਨੀਚੇ ਸਟੱਫ ਆ ਜਿਹੜਾ ਉਹ ਵੀ ਆਪਾਂ ਵਧੀਆ ਕੁਆਲਿਟੀ ਦਾ ਲਗਾਈਏ, ਤਾਂ ਜੋ ਆਪਣਾ ਵਰਕ ਤੇ ਆਪਾਂ ਪੈਸੇ ਜੋ ਦਿੰਨੇ ਆ ਹਨਾ, ਤੇ ਸਟੱਫ ਚੰਗਾ ਹੋਊ ਤਾਂ ਫੇਰ ਹੀ ਆਪਣੇ ਸੂਟ ਜਿਹੜੇ ਜ਼ਿਆਦੇ ਹੰਢਾਈ ਕਰਨਗੇ ਹਨਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇਹ ਸੂਟ ਤੁਹਾਨੂੰ ਦਿਖਾਉਣੇ। ਇਹ ਆਪਾਂ ਇੱਕ ਸੂਟ ਜਿਹੜਾ 18 ਇੰਚ ਘੇਰੇ ਦਾ ਤਿਆਰ ਕੀਤਾ, ਇੱਕ ਆਪਾਂ 22 ਇੰਚ ਘੇਰੇ ਦਾ ਤਿਆਰ ਕੀਤਾ ਤੇ ਇਸ ਤਰ੍ਹਾਂ ਆਪਾਂ ਦੋ ਇੱਕ ਫਲਾਵਰ ਦੇ ਕੇ ਜਿਹੜੇ ਸੂਟ ਇਹ ਤਿਆਰ ਕੀਤੇ ਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾ ਦਈਏ। ਤੇ ਸੂਟ ਦੇ ਜਿਹੜੇ ਕਲਰ ਆ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਕਲਰ ਨੇ ਸੂਟ ਦੇ। ਪੀਚ ਜਿਹੀ ਸ਼ੇਡ 'ਚ ਜਿਹੜਾ ਇਹ ਕਲਰ ਆ ਜਾਂਦਾ। ਲਓ ਜੀ, ਇਸ ਤਰ੍ਹਾਂ ਇਹ ਸੂਟ ਵੇਖੋ ਆਪਾਂ ਤਿਆਰ ਕੀਤੇ ਨੇ ਬਣਾ ਕੇ। ਲਓ ਜੀ, ਆਪਾਂ ਕਿਉਂਕਿ ਇਹ ਉਹਨਾਂ ਨੇ ਜਿਹੜਾ ਕਲੀ ਵਾਲਾ ਡਿਜ਼ਾਈਨ ਤਿਆਰ ਕੀਤਾ, ਇੱਥੋਂ ਆਪਣਾ ਕੋਈ ਵੀ ਉਹ ਕਲੀ ਦਾ ਪੈਨਲ ਪਾ ਕੇ ਹਨਾ ਸੂਟ ਨੂੰ ਤਿਆਰ ਕਰਵਾ ਸਕਦੇ, ਕਿਉਂਕਿ ਇਹ ਡਿਜ਼ਾਈਨ ਆ ਜਿਹੜਾ ਵਿਚਾਲੇ ਵਿਚਾਲੇ ਆਊਗਾ। ਲਓ ਜੀ, ਇਸ ਤਰ੍ਹਾਂ ਆਪਾਂ ਦੋ ਫਲਾਵਰ ਦਿੱਤੇ ਤੇ ਦੋਨਾਂ ਦੇ ਫਲਾਵਰਾਂ ਤੁਸੀਂ ਦੇਖ ਸਕਦੇ ਹੋ, ਤਿੰਨੇ ਫਲਾਵਰ ਜਿਹੜੇ ਡਿਫਰੈਂਟ ਤਰ੍ਹਾਂ ਦੇ ਪਾਏ ਨੇ। ਤੇ ਲਓ ਜੀ, ਸਫਾਈ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਦੇ ਨਾਲ ਜਿਹੜੇ ਸੂਟ ਆਪਣੇ ਇੱਥੋਂ ਵਰਕ ਹੋ ਕੇ ਜਾਂਦੇ ਨੇ। ਲਓ ਜੀ, ਇੱਕ ਇੱਕ ਸੂਟ ਜਿਹੜਾ ਇੱਕ ਇੱਕ ਫਲਾਵਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਜਿਹੜੇ ਆਪਾਂ ਸਫਾਈ ਦੇ ਨਾਲ ਸੂਟ ਤਿਆਰ ਹੋਏ ਨੇ। ਤੇ ਸੇਮ ਵਰਕ ਹੀ ਜਿਹੜਾ ਇਹਦਾ ਆਪਾਂ ਦੇਖੋ ਇਸ ਤਰ੍ਹਾਂ ਇਹਦੀ ਬਾਂਹ ਤੇ ਆਊਗਾ।
ਠੀਕ ਹੈ ਜੀ। ਲਓ ਜੀ, ਇੱਥੇ ਜੇ ਇਹਦੀ ਬਾਂਹ ਹੋਣੀ ਹੈ ਕਿਤੇ। ਤੇ ਚਲੋ ਜੀ, ਇਸ ਤਰ੍ਹਾਂ ਹੀ ਜਿਹੜਾ ਇਹਦਾ ਬਾਂਹ ਤੇ ਡਿਜ਼ਾਈਨ ਪਾਇਆ ਆਪਾਂ, ਹਨਾ। ਤੇ ਬਾਕੀ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ। ਤੇ ਲਓ ਜੀ, ਇਹ ਸੂਟ ਤੇ ਸੇਮ ਹੀ ਆਪਣਾ ਇਹਦੇ ਨਾਲ ਦਾ ਇਹ ਵਾਲਾ ਸੂਟ ਤਿਆਰ ਹੋਇਆ। ਲਓ ਜੀ, ਦੋਨੋਂ ਸੂਟ ਜਿਹੜੇ ਬਹੁਤ ਜ਼ਿਆਦਾ ਸੋਹਣੇ ਤਿਆਰ ਹੋਏ ਨੇ। ਲਓ ਜੀ, ਸੇਮ ਕਲਰ ਹੈ, ਸੇਮ ਡਿਜ਼ਾਈਨ। ਤੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਨੀਡਲ ਵਰਕ ਦੇ ਸੂਟ ਜਿਹੜੇ ਤੁਸੀਂ ਵੀ ਇਸ ਤਰ੍ਹਾਂ ਬਣਵਾ ਕੇ ਆਪਣੇ ਤਿਆਰ ਕਰਵਾ ਸਕਦੇ ਹੋ। ਲਓ ਜੀ, ਚਲੋ ਜੀ, ਇਹ ਸੀ ਆਪਣੇ ਨੀਡਲ ਵਰਕ ਦੇ ਦੋ ਸੂਟ ਬਣ ਕੇ ਆਏ ਤੇ ਹੁਣ ਆਪਾਂ ਇਹ ਵਾਲਾ ਸੂਟ ਰੈਡੀ ਕਰਾਂਗੇ ਤੇ ਇਸੇ ਨਾਲ ਤੁਹਾਨੂੰ ਅੱਜ ਦਿਖਾਵਾਂਗੇ। ਤੇ ਬਾਕੀ ਇਸ ਤੋਂ ਬਾਅਦ ਚ ਇੱਕ ਹੋਰ ਸੂਟ ਕਰੇਪ ਦਾ ਜਿਹੜਾ ਆਪਾਂ ਤਿਆਰ ਕਰਾਂਗੇ ਤੇ ਤਿੰਨਾਂ ਚਾਰਾਂ ਸੂਟਾਂ ਦੀ ਇਕੱਠੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਲਓ ਜੀ, ਇਸ ਤਰ੍ਹਾਂ ਦੇ ਸੂਟ ਜਿਹੜੇ ਤੁਸੀਂ ਵੀ ਆਪਣੇ ਤੋਂ ਕਿੱਦਾਂ ਵੀ ਵਰਕ ਕਰਵਾ ਕੇ, ਜਿਹੜੇ ਕਿਸ ਤਰ੍ਹਾਂ ਦਾ ਡਿਜ਼ਾਈਨ ਪਵਾ ਕੇ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਸੂਟ ਵਧੀਆ ਲੱਗੇ ਤਾਂ ਜ਼ਰੂਰ ਦੱਸਿਓ, ਹਨਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਜਿਵੇਂ ਕਿ ਮੇਰੀਆਂ ਭੈਣਾਂ ਕਹਿ ਰਹੀਆਂ ਸੀ ਵਰਕ ਤੋਂ ਹਟ ਕੇ ਕੁਛ ਚੀਜ਼ ਲੈ ਕੇ ਆਓ, ਤੇ ਇਸ ਲਈ ਅੱਜ ਆਪਾਂ ਬਹੁਤ ਹੀ ਸੋਹਣੇ ਇੱਕ ਸੂਟ ਆਪਣੇ ਆਰਡਰ ਤੇ ਰੈਡੀ ਹੋ ਕੇ ਆਏ ਨੇ। ਤੇ ਲਓ ਜੀ, ਡਿਫਰੈਂਟ ਜਿਹੜਾ ਸਟਫ ਤੇ ਤੁਹਾਨੂੰ ਇਹ ਮਿਲ ਜਾਣਗੇ। ਤੇ ਲਓ ਜੀ, ਚੀਜ਼ ਪਹਿਲਾਂ ਤੁਸੀਂ ਦੇਖੋ। ਤੇ ਸਭ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਲਓ ਜੀ, ਹੁਣ ਸਭ ਤੋਂ ਪਹਿਲਾ ਸੂਟ ਆਪਾਂ ਔਰਗੈਂਜਾ ਬੇਸ ਤੇ ਜਿਹੜਾ ਰੈਡੀ ਕਰਵਾਇਆ। ਤੇ ਹੁਣ ਆਪਾਂ ਇੱਕ ਇੱਕ ਕਰਕੇ ਸੂਟ ਸਾਰੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ, ਨਾਲ ਹੀ ਦੁਪੱਟੇ ਦਾ, ਨਾਲ ਹੀ ਸ਼ਰਟ ਦਾ। ਤੇ ਲਓ ਜੀ, ਇਹ ਵਾਲੀ ਸੂਟ ਦੀ ਆਪਣੀ, ਹਾਂਜੀ, ਫਰੰਟ ਰੈਡੀ ਹੋਈ ਹੈ। ਤੇ ਲਓ ਜੀ, ਬੈਕ ਵੀ ਬਹੁਤ ਸੋਹਣੀ ਰੈਡੀ ਕੀਤੀ ਹੈ। ਤੇ ਲਓ ਜੀ, ਫੰਕਸ਼ਨਾਂ ਤੇ ਪਾਉਣ ਨੂੰ ਬਹੁਤ ਸੋਹਣੀ ਚੀਜ਼ ਬਣ ਕੇ ਜਿਹੜੀ ਆਪਾਂ ਸਿੰਪਲ ਸੋਵਰ ਤਿਆਰ ਕਰਵਾਈ ਹੈ। ਲਓ ਜੀ, ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪੀਚ ਜੀ ਕਲਰ ਦੇ ਵਿੱਚ ਸੂਟ ਹੈ। ਤੇ ਲਓ ਜੀ, ਸੈਕੰਡ ਸੂਟ ਆਪਣਾ ਜਿਹੜਾ ਆਪਾਂ ਇਸ ਤਰ੍ਹਾਂ ਰੈਡੀ ਕਰਵਾਇਆ। ਹਾਂਜੀ, ਇਹਦੀ ਬੈਕ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਫਰੰਟ ਇਹਦੀ ਇਸ ਤਰ੍ਹਾਂ ਆਊਗੀ, ਠੀਕ ਹੈ ਜੀ। ਪੈਨਲ ਦੇ ਹਿਸਾਬ ਤੇ ਆਪਾਂ ਜਿਹੜੀ ਇਹਨੂੰ ਤਿਆਰ ਕਰਵਾਇਆ। ਤੇ ਲਓ ਜੀ, ਸਭ ਤੋਂ ਸੋਹਣੇ ਜਿਹੜੇ ਇਹਨਾਂ ਦੇ ਹੈਗੇ ਆ ਦੁਪੱਟੇ। ਲਓ ਜੀ, ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰੋ ਤੇ ਦੁਪੱਟੇ ਦਾ ਜਿਹੜਾ ਵਾਰ ਹੈ ਉਹ ਚੈੱਕ ਕਰੋ। 2.5 ਮੀਟਰ ਦੇ ਪ੍ਰੋਪਰ ਦੁਪੱਟੇ ਆਪਾਂ ਇੱਥੇ ਰੈਡੀ ਕਰਵਾਏ ਨੇ, ਤਾਂ ਜੋ ਆਸਾਨੀ ਨਾਲ ਹਰ ਇੱਕ ਲੇਡੀਜ਼ ਦੇ ਪ੍ਰੋਪਰ ਵਧੀਆ ਵਧੀਆ ਦੁਪੱਟੇ ਜਿਹੜੇ ਆ ਸਕਣ, ਠੀਕ ਹੈ ਜੀ। ਤੇ ਲਓ ਜੀ, ਇਹ ਵਾਲਾ ਸੂਟ ਜਿਹੜਾ ਆਪਣਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਚੁੱਕਿਆ। ਆਪਾਂ ਜਿੱਥੇ ਵੀ ਇਹ ਸੂਟ ਲੈ ਕੇ ਗਏ, ਬਹੁਤ ਜ਼ਿਆਦਾ ਇਹ ਆਪਣੇ ਸੇਲ ਹੋਏ। ਤੇ ਲਓ ਜੀ, ਇਹ ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਇਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਪੇਂਟ ਕੀਤਾ ਜੀ, ਸਪਰੇਅ ਪੇਂਟਿੰਗ ਜਿਹੜਾ ਇਹ ਆਪਣਾ ਕੰਮ ਕੀਤਾ ਹੋਇਆ। ਲਓ ਜੀ, ਸਭ ਦੀ
ਇਹ ਬੈਕ 'ਚ ਇਹਦਾ ਟੈਕਸਚਰ ਆ ਜਾਊਗਾ ਬੈਕ ਦੇ ਵਿੱਚ, ਤੇ ਫਰੰਟ 'ਚ ਇਹਦਾ ਆਪਾਂ ਬਾਰਡਰ ਬਣਾਇਆ ਟੋਟਲ, ਤੇ ਬਾਰਡਰ ਦੇ ਵਿੱਚ ਆਪਾਂ ਇਹਦਾ ਉੱਪਰ ਟੈਕਸਚਰ ਕੀਤਾ।
ਲਓ ਜੀ,
ਤੇ ਇਹਦੇ ਨਾਲ ਹੀ ਆਪਣਾ ਦੁਪੱਟਾ ਹੋਊਗਾ। ਦੁਪੱਟਾ ਫੁੱਲ 2.5 ਮੀਟਰ ਦੁਪੱਟਾ, ਦੁਪੱਟੇ 'ਚ ਪੂਰਾ ਫੁੱਲ ਬਾਰਡਰ ਆਊਗਾ ਫੋਰ ਸਾਈਡ ਵਿੱਚ, ਜਿਹੜਾ ਸਾਰਾ ਟੈਕਸਚਰ ਆ ਜਾਊਗਾ। ਬਾਕੀ ਤੁਸੀਂ ਲੇਸਿਸ ਨਾਲ ਫਿਨਿਸ਼ਿੰਗ ਜਿੱਦਾਂ ਮਰਜ਼ੀ ਕਰਵਾ ਲਓ, ਬਹੁਤ ਵਧੀਆ ਸੂਟ ਬਣ ਜਾਂਦੇ ਆ।
ਲਓ ਜੀ, ਚੈੱਕ ਕਰੋ ਸੂਟ, ਕਿਉਂਕਿ ਦੁਪੱਟੇ ਇੰਨੇ ਕੁ ਜ਼ਿਆਦਾ ਖੁੱਲ੍ਹੇ ਡੁੱਲੇ ਦੁਪੱਟੇ ਨੇ, ਹਰ ਇੱਕ ਲੇਡੀ ਦੇ ਬਹੁਤ ਵਧੀਆ ਜਿਹੜੇ ਪ੍ਰੋਪਰ ਆਉਣਗੇ। ਲਓ ਜੀ, 2.5 ਮੀਟਰ ਦੀ ਲੈਂਥ ਦੇ ਪ੍ਰੋਪਰ ਦੁਪੱਟੇ ਆਪਾਂ ਇੱਥੇ ਤਿਆਰ ਕਰਵਾਏ ਨੇ ਤੇ ਕਲਰ ਤੁਹਾਨੂੰ ਇੱਕ ਤੋਂ ਇੱਕ ਸੋਹਣਾ ਮਿਲ ਜੂਗਾ, ਹਨਾ। ਤੁਸੀਂ ਆਪਣੀ ਚੁਆਇਸ ਮੁਤਾਬਕ ਵੀ ਜਿਹੜੇ ਸੂਟ ਆਪਣੇ ਤਿਆਰ ਕਰਵਾ ਸਕਦੇ ਹੋ ਤੇ ਸਾਡੇ ਤੋਂ ਰੈਡੀ ਬਣੇ ਹੋਏ ਸੂਟ ਵੀ ਲੈ ਸਕਦੇ ਹੋ। ਇਹ ਵਾਲੇ ਸੂਟ ਜੇ ਤੁਹਾਨੂੰ ਕੋਈ ਵੀ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਕੋਈ ਵੀ ਸੂਟ ਜਿਹੜਾ ਆਪਣਾ ਬੁੱਕ ਕਰਕੇ ਆਰਡਰ ਕਰ ਸਕਦੇ ਹੋ। ਤੇ ਚਲੋ ਜੀ, ਕੁਛ ਕੁ ਸੂਟ ਆਪਣੇ ਜਿਹੜੇ ਆਰਡਰ ਤੇ ਰੈਡੀ ਹੋਏ ਨੇ, ਜੋ ਕਿ ਆਪਣੇ ਇਹ ਸੂਟ ਡਿਸਪੈਚ ਹੋਣ ਵਾਲੇ ਨੇ। ਲਓ ਜੀ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਇਹ ਜਿੱਦਾਂ ਇਹ ਟੈਬੀ ਦਾ ਸਟਫ ਹੈ, hand painting plus hand work, ਦਬਕੇ ਦਾ ਕੰਮ ਕੀਤਾ ਹੋਇਆ ਤੇ ਆਰੀ ਨਾਲ ਇਹਨੂੰ ਆਊਟਲਾਈਨ ਕਰਾਂਗੇ ਆਪਾਂ। ਤੇ ਇਹਦੇ ਨਾਲ ਹੀ ਟੈਬੀ ਦਾ ਹੀ ਦੁਪੱਟਾ ਹੋਊਗਾ ਤੇ ਡਬਲ ਲੇਸਿਸ ਨਾਲ ਫੁੱਲ ਫਿਨਿਸ਼ਿੰਗ ਕੀਤੀ ਹੋਈ ਹੈ ਆਪਾਂ। ਤੇ ਟੋਟਲ ਸਾਰਾ ਦੁਪੱਟਾ ਪੂਰਾ ਹੈਵੀ ਹੈ, ਹੈਵੀ ਕੰਮ ਕੀਤਾ ਹੋਇਆ ਇਹਦੇ ਵਿੱਚ।
ਤੇ ਲਓ ਜੀ, ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਸਟੱਫ ਦੀ ਗੱਲ ਕਰੋ ਤਾਂ ਸਟੱਫ ਆਪਾਂ ਹਰ ਇੱਕ ਨੀਚੇ ਐਡਾ ਕੁ ਵਧੀਆ ਲਗਾਇਆ ਹੋਇਆ ਤਾਂ ਜੋ ਜੋ ਵੀ ਆਪਾਂ ਕੰਮ ਕਰਵਾਉਂਗੇ ਤੇ ਕੋਈ ਕੰਪਲੇਂਟ ਦਾ ਮੌਕਾ ਨਾ ਆਵੇ। ਦੁਪੱਟੇ ਦੀ ਗੱਲ ਕਰੀਏ ਭਾਵੇਂ ਆਪਾਂ ਸੂਟ ਦੇ ਸਟੱਫ ਦੀ ਗੱਲ ਕਰੀਏ, ਲਓ ਜੀ, ਟੈਵੀ ਦੇ ਉੱਪਰ ਇਹ ਰੈਡੀ ਕਰਵਾਇਆ ਤੇ ਬਾਕੀ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਜਿਹੜਾ ਬਣ ਕੇ ਇਹ ਤਿਆਰ ਹੋਇਆ। ਇਸ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਮਨਪਸੰਦ ਕਲਰ ਤੇ ਜਿਹੜੇ ਕਰਵਾ ਕੇ ਤਿਆਰ ਕਰਵਾ ਸਕਦੇ ਹੋ।
ਇਹ ਜਾਰਜਟ ਵਿੱਚ ਹੈ, ਹੈਵੀ ਸਪਰੇ ਪੇਂਟਿੰਗ, ਇਹ ਨਾਲ ਇਹਦਾ ਦੁਪੱਟਾ ਕੀਤਾ ਹੋਇਆ।
ਲਓ ਜੀ, ਚੈੱਕ।
ਇਹ ਪੈਟਰਨ ਤੁਸੀਂ ਆਪਦੇ ਅਕੋਰਡਿੰਗ ਬਣਾ ਸਕਦੇ ਹੋ। ਬਰੀਕ ਚੈੱਕ ਦਾ ਦੁਪੱਟਾ ਨਾਲ ਲਾਇਆ ਹੋਇਆ, ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ।
ਲਓ ਜੀ, ਸਾਰੇ ਜਿਹੜਾ
ਸੈਂਟਰ ਦੇ ਵਿੱਚ ਟੈਕਸਚਰ ਆ ਤੇ ਸਾਈਡ ਤੇ ਫਲਾਵਰ ਬਣਾਏ ਹੋਏ ਆ।
ਸਾਰੇ ਡਿਫਰੈਂਟ ਤਰ੍ਹਾਂ ਦੇ ਸਟੱਫ ਲਗਾ ਕੇ ਸੂਟ ਜਿਹੜੇ ਰੈਡੀ ਹੋਏ ਹੋਏ ਨੇ। ਲਓ ਜੀ, ਇਹਦਾ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਇਸ ਤਰ੍ਹਾਂ ਤਿਆਰ ਕੀਤਾ ਲੈਸ ਲਗਾ ਕੇ।
ਬਲੌਕ ਪੇਂਟਿੰਗ ਹੈ ਤੇ ਨਾਲ ਵੀ ਜਿਹਦੇ ਮਲ ਕਾਟਨ ਦਾ ਨਾਲ ਦੁਪੱਟਾ ਹੋਊਗਾ ਬਲੌਕ ਕੀਤਾ ਹੋਇਆ।
ਤੇ ਲਓ ਜੀ, ਕਲਰ ਚੈੱਕ ਕਰੋ, ਕਲਰ ਇੰਨੇ ਕੁ ਸੋਹਣੇ ਜ਼ਿਆਦੇ, ਕਿਉਂਕਿ ਹਰ ਇੱਕ ਮੇਰੀ ਭੈਣ ਨੂੰ ਪਸੰਦ ਆਉਣ ਵਾਲੇ ਕਲਰ ਆਪਾਂ ਇੱਥੇ ਤਿਆਰ ਕੀਤੇ ਨੇ। ਤੇ ਆਪਣੇ ਕੋਲ ਸੂਟਾਂ ਦੀ ਜਿਹੜੀ ਫੁੱਲ ਕੁਆਲਿਟੀ, ਫੁੱਲ ਸਟਾਕ ਆਪਣੇ ਕੋਲ ਇੱਥੇ ਰੈਡੀ ਹੈ। ਤੁਸੀਂ ਕੋਈ ਵੀ ਸੂਟ ਜਿਹੜਾ ਆਪਣੇ ਤੋਂ ਬਾਏ ਕਰ ਸਕਦੇ ਹੋ।
ਤੇ ਇੱਕ ਜਿੱਦਾਂ ਡਿਜੀਟਲ ਪ੍ਰਿੰਟਿੰਗ ਚੱਲੀ ਹੈ ਨਾ ਅੱਜ ਕੱਲ, ਇਹ ਵਿਸਕੋਸ ਜਾਰਜਟ ਤੇ ਡਿਜੀਟਲ ਪ੍ਰਿੰਟਿੰਗ ਦਾ ਕੰਮ ਕੀਤਾ ਹੋਇਆ। ਇਹਦੀ ਕੋਈ ਕੰਪਲੇਂਟ ਨਹੀਂ ਆਊਗੀ ਤੁਹਾਨੂੰ।
ਲਓ ਜੀ, ਜਿਹੜਾ ਕੰਮ ਤੁਸੀਂ ਮੇਰੀਆਂ ਭੈਣਾਂ ਬਹੁਤ ਚਿਰ ਤੋਂ ਕਹਿ ਰਹੀਆਂ ਸੀ, ਇਹ ਵਾਲੇ ਸੂਟ ਆ ਜਿਹੜੇ ਕਿ ਨਵੇਂ ਹੁਣ ਬਣਨੇ ਸ਼ੁਰੂ ਹੋਏ ਨੇ। ਲਓ ਜੀ, ਕੰਮ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਣਾ ਮਨਪਸੰਦ ਕੋਈ ਵੀ ਫਲਾਵਰ ਪਾ ਕੇ ਹਨਾ, ਕੋਈ ਵੀ ਪੈਨਲ ਬਣਾ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ।
ਆ ਵੀ ਵਿਸਕੋਸ ਜਾਰਜਟ ਤੇ।
ਤੇ ਲਓ ਜੀ, ਸਾਰੇ ਇੰਗਲਿਸ਼ ਸ਼ੇਡ ਕਲਰ ਆ, ਹਰ ਇੱਕ ਮੇਰੀ ਭੈਣ ਦੇ ਪਸੰਦ ਆਉਣ ਵਾਲੇ ਕਲਰ ਆਪਾਂ ਦੇਖੋ, ਕਿਉਂਕਿ ਇਹਨਾਂ ਕਲਰਾਂ ਨੂੰ ਹਰ ਇੱਕ ਪਸੰਦ ਕਰਦਾ।
ਇਹ ਔਰਗੈਂਜ਼ਾ ਤੇ, ਵਿਸਕੋਸ ਔਰਗੈਂਜ਼ਾ ਤੇ ਬਣਿਆ ਹੋਇਆ।
ਲਓ ਜੀ।
ਇਹ ਹੈਗਾ ਕਰੇਪ ਤੇ ਬਣਿਆ ਹੋਇਆ। ਇਹ ਹੈਗਾ ਕਰੇਪ ਦੇ ਉੱਤੇ ਬਲੌਕ ਪ੍ਰਿੰਟਿੰਗ। ਇਹਦਾ ਫਰੰਟ ਆਊਗਾ, ਆ ਇਹਦੀ ਬੈਕ ਆ ਜੂਗੀ। ਤੇ ਇਹਦੇ ਨਾਲ ਕੰਟਰਾਸਟ ਚ ਆਪਾਂ ਚਨੌਨ ਦਾ ਦੁਪੱਟਾ ਲਾਇਆ ਹੋਇਆ।
ਲਓ ਜੀ।
ਟ੍ਰਿਪਲ ਕਲਰ ਕਰਕੇ।
ਲਓ ਜੀ, ਸੂਟ ਦੀ ਮੈਚਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਸੂਟ ਦੀ ਮੈਚਿੰਗ ਹੋਈ ਹੈ। ਤੇ ਰੇਂਜ ਆਪਾਂ ਤੁਹਾਨੂੰ ਇਸ ਚ ਵੀਡੀਓ 'ਚ ਨਹੀਂ ਦੱਸਾਂਗੇ। ਜੋ ਵੀ ਰੇਂਜ ਤੁਸੀਂ ਪੁੱਛਣੀ ਹੋਊਗੀ ਤਾਂ ਆਪਾਂ ਤੁਹਾਨੂੰ WhatsApp ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜੇ ਕਿਸੇ ਵੀ ਸੂਟ ਦੀ ਰੇਂਜ ਪੁੱਛ ਸਕਦੇ ਹੋ।
ਆ ਪਸ਼ਮੀਨੇ ਤੇ ਕੀਤਾ ਹੋਇਆ ਡਿਜੀਟਲ ਪ੍ਰਿੰਟਿੰਗ।
ਲਓ ਜੀ, ਨਵੀਂ ਜਿਹੀ ਚੀਜ਼ ਵਰਕ ਤੋਂ ਕੁਛ ਹਟ ਕੇ ਹਨਾ, ਜਿਹੜੀਆਂ ਮੇਰੀਆਂ ਭੈਣਾਂ ਪਾਉਣਾ ਪਸੰਦ ਕਰਦੀਆਂ ਉਹਨਾਂ ਲਈ ਬਹੁਤ ਸੋਹਣੀ ਚੀਜ਼ ਹੈ।
ਆ ਸਪਰੇ ਪੇਂਟਿੰਗ ਚ ਇਹ ਕਰੇਪ ਤੇ ਕੀਤਾ ਹੋਇਆ।
ਲਓ ਜੀ, ਸਾਰੇ ਸੂਟ ਜਿਹੜੇ ਇੱਕ ਤੋਂ ਇੱਕ ਸੋਹਣੇ ਸੂਟ ਨੇ ਤੇ ਤੁਸੀਂ ਮੇਰੀਆਂ ਭੈਣਾਂ
ਇਹਦਾ ਫਰੰਟ ਆ, ਇਹਦੀ ਬੈਕ ਆ ਜੂਗੀ।
ਹਾਂ।
ਤੇ ਆ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ।
ਤੇ ਲਓ ਜੀ, ਇਸ ਤਰ੍ਹਾਂ ਦੇ ਪੀਸ ਤੁਹਾਨੂੰ ਵਾਧੂ ਯਾਰ ਆਪਣੇ ਕੋਲੇ ਬਹੁਤ ਸਾਰੇ ਜਿਹੜੇ ਮਿਲ ਜਾਣਗੇ। ਲਓ ਜੀ, ਆਪਣੇ ਕੋਲੇ ਫੁੱਲ ਸਟਾਕ ਜਿਹੜਾ ਇਹਨਾਂ ਸੂਟਾਂ ਦਾ ਅਵੇਲੇਬਲ ਹੈ। ਤੁਸੀਂ ਆਪਣੇ ਤੋਂ ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਮੰਗਵਾ ਸਕਦੇ ਹੋ। ਲਓ ਜੀ, ਦੇਖੋ, ਇਸ ਤਰ੍ਹਾਂ ਦੇ ਸੂਟ ਬਹੁਤ ਜ਼ਿਆਦਾ ਆਪਣੇ ਕੋਲੇ ਰੈਡੀ ਪਏ ਨੇ। ਤੇ ਬਾਕੀ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਸਿਰਫ ਪੇਂਟ ਦਾ ਕੰਮ ਹੀ ਦਿਖਾਇਆ ਹੈ ਨਾ, ਜੋ ਕਿ ਬਹੁਤ ਜ਼ਿਆਦਾ ਆਪਾਂ ਨੂੰ ਮੈਸੇਜ ਆ ਰਹੇ ਸੀ ਵੀ ਕੋਈ ਮਸ਼ੀਨ ਤੋਂ ਹਟ ਕੇ ਕੋਈ ਕੰਮ ਲੈ ਕੇ ਆਓ ਹਨਾ। ਤੇ ਇਹ ਸੂਟ ਆਪਾਂ ਨਿਊ ਜਿਹੜੇ ਰੈਡੀ ਕਰਵਾਏ ਨੇ। ਤੇ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਇਹ ਸੂਟਾਂ ਦੀ ਬਹੁਤ ਚਿਰ ਤੋਂ ਵੇਟ ਕਰ ਰਹੀਆਂ ਸੀ, ਆਪਣੇ ਜਿਹੜੇ ਆਰਡਰ ਬੁੱਕ ਕਰ ਸਕਦੀਆਂ ਨੇ ਤੇ ਰੇਂਜ ਆਪਾਂ ਨਾਲ ਦੀ ਨਾਲ ਤੁਹਾਨੂੰ ਉੱਥੇ ਦੱਸ ਦਾਂਗੇ। ਠੀਕ ਹੈ ਜੀ।